ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਉੱਧਰ ਜਾ ਰਹੇ ਹਾਂ ਹੜ੍ਹ ਪੀੜਤਾਂ ਦੀ ਸੇਵਾ ਲਈ। ਆਪ- ਆਪਣੇ ਪਿੰਡ ਚੋਂ ਉਗਰਾਹਾਂ ਜਥੇਬੰਦੀ ਨੇ ਇਕੱਠਾ ਕਰਿਆ ਸੀ ਰਾਸ਼ਨ ਪਾਣੀ, ਉਹ- ਉਹਨੂੰ ਲੈ ਕੇ ਜਾ ਰਹੇ ਹਾਂ। ਪਹਿਲਾਂ ਡੈਡੀ ਹੋਰੀ ਲੈ ਕੇ ਗਏ ਸੀ ਟਰੈਕਟਰ ਨੂੰ, ਹੁਣ ਮੈਂ ਜਾ ਰਿਹਾ ਲੈ ਕੇ। ਚੱਲ ਪਏ ਬਸ ਆਪਣੇ ਪਿੰਡ ਤੋਂ, ਹੁਣ ਮਸਤੂਆਣਾ ਆ ਸਾਹਿਬ ਆ ਕੇ ਖੜਾਂਗੇ। ਹੁਣ ਆਪਾਂ ਖੜੇ ਆ ਸ੍ਰੀ ਮਸਤੂਆਣਾ ਸਾਹਿਬ, ਇਹ ਤੋਂ ਬਾਅਦ ਜਾਵਾਂਗੇ ਅਜਨਾਲੇ ਹਰੀਕੇ ਪੱਤਣ ਹੋ ਕੇ। ਆਪਣਾ ਟਰੈਕਟਰ ਖੜਾ। ਤਿੰਨ ਹਲਕੇ ਨੇ, ਸੰਗਰੂਰ, ਸੁਨਾਮ, ਲਹਿਰਾ ਤੇ ਮੂਨਕ। ਆਪਾਂ ਉਰੇ ਮਸਤੂਆਣੇ ਸਾਹਿਬ ਖੜੇ ਆ ਰੋਡ ਤੇ, ਵੱਡੇ ਤੇ ਹਾਈਵੇ ਤੇ। ਹੁਣ ਇਹ ਤੋਂ ਬਾਅਦ ਮੋਗਾ ਜਾਵਾਂਗੇ, ਮੋਗਾ ਤੋਂ ਬਾਅਦ ਹਰੀਕੇ ਪੱਤਣ, ਹਰੀਕੇ ਤੋਂ ਪੱਤਣ ਤੋਂ ਬਾਅਦ ਅੰਬਰ ਅੰਮ੍ਰਿਤਸਰ ਬਾਈਪਾਸ ਹੋ ਕੇ ਫਿਰ ਅਜਨਾਲੇ ਜਾਵਾਂਗੇ। ਮਤਲਬ ਰਾਤ ਵੱਜ ਜੂ, ਅੱਧੀ ਰਾਤ। ਬਰਨਾਲੇ ਬਠਿੰਡੇ ਪਹੁੰਚਣਾ ਆ, ਬਰਨਾਲੇ ਵਾਲੇ ਰੋਡ ਤੇ ਆ। ਤੂੰ ਵੀ ਨਾਲ ਲਾਤੀ, ਹਵਾ ਕਰਦਾ ਈ ਉਹ ਟਰੈਕਟਰ ਹੀ ਵਾਲਾ, ਕਹਿੰਦਾ ਵਾ ਬਰੋਬਰ ਭਜਾਉਂਦਾ ਸੀ। ਕੱਟਦੇ ਫਿਰ ਵੱਡੇ ਵੇਲੇ। ਆਪਾਂ ਜਾ ਰਹੇ ਹਾਂ ਅਜਨਾਲੇ ਸੇਵਾ ਕਰਕੇ ਆਪਣਾ ਟਰੈਕਟਰ। ਦੋ ਤਿੰਨ ਹਲਕਿਆਂ ਦੇ ਜਾ ਰਹੇ ਨੇ। ਮੋਗੇ ਦੇ ਬਾਈਪਾਸ ਦੇ ਥੱਲੇ ਖੜੇ ਆ। ਇੱਧਰ ਜਿਹੜਾ ਲਵੇ ਜੇ ਨਾਲ ਲਵੇ ਆ। ਕਿੰਨਾ ਉਹ ਤੇ ਉਹ ਖੰਬੇ ਮੇਰਾ ਨਾ ਬਾਹਰ ਸੀ ਉਹ ਹਨਾ, ਜਿੱਥੇ ਖੰਬੇ ਨੇ ਉਹ ਬਾਹਰ ਸੀ।
ਹਜੇ ਬਾਬਾ ਜੀ ਫਤਿਹਪੁਰ ਚੂੜੀਆਂ ਖੜਿਆ, ਹਜੇ ਅੱਗੇ ਆ ਜੇ ਨਾਲੇ ਬਹੁਤ ਟਾਈਮ ਲੱਗੂਗਾ।
ਇੱਕ ਸੌ ਅੱਸੀ ਨੇ ਯਾਰ ਇਹਨਾਂ ਦੇ ਟੋਟਲ, ਦੋ ਮਿੰਟ ਲੀਲੋ ਵਾਲਾ ਇਹਨਾਂ ਦਾ ਬਸ ਤੂੰ ਦੋ ਨੇ ਤੂੰ ਇਹਨਾਂ ਦੇ ਲਿਖ ਗੰਡੂ ਵਾਲੇ ਲਿਖਦੇ ਸਨਾ ਬਲਾਕ ਦੇ ਬਾਈ, ਜਿਹੜਾ ਕੋਈ ਪਿੰਡ ਰਹਿੰਦਾ, ਬੇਨਤੀ ਆ ਕੋਈ ਰਹਿ ਨਾ ਜਾਵੇ ਪਿੰਡ। ਪਿੰਡ ਗਿਣ ਕਿੰਨੇ ਹੋ ਗਏ?
ਹਜੇ ਬਹੁਤ ਟਰੈਕਟਰ ਆ ਰਹੇ ਨੇ। ਆਪਣਾ ਦਾ ਉਹ ਅੱਗੇ ਖੜਾ ਥਾ, ਅੱਗੇ ਖੜਾ ਰੱਖਿਆ ਆਪਣੇ ਤਾਂ। ਆ ਖੜਿਆ ਆਪਣੇ ਵਾਲਾ ਟਰੈਕਟਰ। ਉਧਰ ਉਧਰ ਪਾਣੀ ਵੱਧ ਆ, ਇੱਧਰ ਘੱਟ ਆਇਆ ਇਹਦੇ ਕਰਕੇ। ਹਾਂ।
ਉਹ ਬੰਦਾ ਨਿਖਰ ਗਿਆ ਤੇ ਇੱਥੇ ਵੰਡ ਕੇ ਤਾਂ ਫਿਰ ਆਪਾਂ ਜਾਣਾ ਹੈ। ਇਸ ਕਰਕੇ ਆਪਣੇ ਟਰਾਲੀਆਂ ਦੇ ਕੋਲੇ ਜਾਓ, ਕੋਈ ਬੰਦਾ ਨਿਖਰਨਾ ਆ ਜਾਵੇ ਤੁਹਾਡੇ ਚੋਂ ਤਾਂ ਫੇਰ ਇੱਥੇ ਆਉਣਾ ਨਹੀਂ, ਫਿਰ ਮੁਸ਼ਕਲ ਆ ਜਾਊਗੀ। ਸਾਰਿਆਂ ਨੂੰ ਬੇਨਤੀ ਹੈ, ਆਪੋ ਆਪਣੇ ਟਰਾਲੀਆਂ ਦੇ ਕੋਲੇ ਵਗ ਜਾਓ, ਫੇਰ ਬੰਦਾ ਨਹੀਂ ਹੋਣਾ ਹੈ ਜਿੱਦਾਂ ਅੱਜ ਆਪਾਂ ਨਿਕਲ ਗਏ।
ਖੜੋ ਸਾਰੇ ਕਤਾਰ ਬੰਨ ਕੇ ਟਰਾਲੀਆਂ ਦੇ ਉੱਤੇ, ਕਿਉਂਕਿ ਉਹ ਪ੍ਰੈਸ ਵਾਲੇ ਵੀਰ ਆ, ਉਹ ਖੜੇ ਨੇ ਉੱਪਰ ਚੜੇ। ਤੁਹਾਡੀ ਸਾਰੀ ਕਵਰੇਜ ਕਰਨੀ ਹੈ। ਪਹਿਲੀ ਵਾਰੀ ਥੋੜਾ ਜਿਹਾ ਫਰਕ ਰਿਹਾ ਵੀਹ ਤਰੀਕ ਵਾਲੇ ਫ- ਫ- ਮੋਰਚੇ 'ਚ। ਸਾਡਾ ਡਿਸਪਲਿਨ ਨਹੀਂ ਦਿਸਿਆ ਇਸ ਮੰਡੀ ਦੇ ਵਿੱਚ। ਬਿਨਾਂ ਕਵਰੇਜ ਕਰਨ ਵਾਲੇ ਤੋਂ ਕੋਈ ਵੀ ਬੰਦਾ ਖੜਾ ਨਾ ਹੋਵੇ, ਐਂ ਬੈਠੋ ਮੂਹਰੇ ਬਣਾ ਟਰੈਕਟਰਾਂ ਦੇ, ਕਿਉਂਕਿ ਤੁਸੀਂ ਦਿਸੋ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਇੱਕੋ ਇੱਕ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗਈ ਹੋਈ ਹੈ। ਅੰਮ੍ਰਿਤਸਰ ਦੇ ਪੀੜਤ ਪਿੰਡਾਂ ਦੇ ਵਿੱਚ ਜੋ ਤੁਸੀਂ ਸਾਜੋ ਸਮਾਨ ਰਾਸ਼ੀ ਲੈ ਕੇ ਆਏ ਹੋ, ਰਾਸ਼ਨ ਹੈ, ਉਹ ਸਾਰਾ ਆਪਾਂ ਨੇ ਡਿਸਪਲਿਨ ਨਾਲ ਵੰਡਣਾ ਹੈ। ਇੱਥੇ ਤੁਹਾਨੂੰ ਪਿੰਡ ਵੰਡ ਕੇ ਦੇਣੇ ਨੇ। ਜਿਹੜੇ ਪਿੰਡ ਦਾ ਨਾਮ ਬੋਲਾਂਗੇ, ਸਾਡੇ ਦੋ ਆਗੂ ਬੋਲਣਗੇ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਆਗੂ, ਇੱਕ ਆਪਣਾ ਜਨਰਲ ਸਕੱਤਰ ਸੰਗਰੂਰ ਜ਼ਿਲ੍ਹੇ ਦਾ, ਕਿਉਂਕਿ ਲਿਸਟਾਂ ਦੇ ਮੁਤਲਕ ਵੀ ਆਹ ਪਿੰਡ ਨੂੰ ਆਹ ਲਿਸਟ ਦਿੱਤੀ ਗਈ, ਆਹ ਪਿੰਡ ਦਿੱਤਾ ਗਿਆ ਗਾ। ਉਹਦੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਆਗੂ ਤੇ ਸੰਗਰੂਰ ਜ਼ਿਲ੍ਹੇ ਦੇ ਉਹ ਟਰਾਲੀ ਵਾਲੇ ਆਗੂ, ਜਿਹੜੀ ਜਗ੍ਹਾ ਤੇ ਸਮਾਨ ਭੇਜਣਾ ਹੈ ਉਹ ਸਹੀ ਪਹੁੰਚਿਆ ਜਾਵੇ, ਲੋੜਵੰਦਾਂ ਨੂੰ ਦਿੱਤਾ ਜਾਵੇ। ਜਿਹੜੀ ਕਣਕ ਆ ਉਹ ਸਾਰੀ ਜਿਹੜੀ ਤਰਤੀਬ ਬਣੀ ਹੋਈ ਹੈ, ਜੇ ਚਾਰ ਜੀ ਨੇ ਤਿੰਨ ਗੱਟੇ ਦੇਣੇ ਨੇ, ਜੇ ਪੰਜ ਜੀ ਨੇ ਚਾਰ ਗੱਟੇ ਦੇਣੇ ਨੇ, ਉਹ ਜੋ ਇਹਨਾਂ ਨੂੰ ਬ- ਆਗੂ ਕਹਿਣਗੇ ਅੰਮ੍ਰਿਤਸਰ ਵਾਲੇ, ਇਹਨਾਂ ਦੇ ਮੁਤਲਕ ਲਾਗੂ ਕਰਨਾ ਹੈ। ਅਗਲੀ ਗੱਲ ਇੱਕ ਹੋਰ ਜਿਹੜੀ ਸਾਰੇ ਧਿਆਨ ਦਿਓ, ਬਹੁਤੇ ਪਿੰਡਾਂ 'ਚ ਹੁਣ ਕਿਸੇ 'ਚ ਪਾਣੀ ਨਹੀਂ ਹੈ, ਸੁੱਕ ਪੱਕਾ ਹੈ। ਉੱਥੇ ਚਰਚਾ ਚੱਲ ਪਾਉਂਦੀ ਹੈ, ਕੋਈ ਤਾਂ ਕਹਿੰਦਾ ਮਜ਼ਦੂਰਾਂ ਦੇ ਘਰਾਂ 'ਚ ਵੰਡੀ ਜਾਂਦੇ ਨੇ, ਕੋਈ ਕਹਿੰਦਾ ਕੋਈ ਮਾਰ ਨਹੀਂ। ਮਾਰ ਤੁਸੀਂ ਦੇਖੋਗੇ ਵੀ ਜੀਰੀ ਦਾ ਕੀ ਫਰਾਹ ਕਰਤਾ, ਕਿਸਾਨਾਂ ਦੀ ਕਿੰਨੀ ਫਸਲ ਰੋੜਤੀ। ਤੁਸੀਂ ਪਾਕਿਸਤਾਨ ਦੇ ਬਾਰਡਰ ਵਾਲੇ ਪਿੰਡਾਂ 'ਚ ਜਾਓਗੇ, ਇੱਧਰ ਉਹ ਤਾਰ ਵੱਜੀ ਹੋਈ ਹੈ ਅੱਗੇ। ਇਹ ਪੀੜਤ ਪਰਿਵਾਰਾਂ 'ਚ ਆਪਾਂ ਸਮਾਨ ਪਹੁੰਚਾਉਣਾ ਹੈ ਤੇ ਮੌਜ ਨਾਲ ਤੁਸੀਂ ਦੋ ਵਜੇ ਤੋਂ ਪਹਿਲਾਂ ਪਹਿਲਾਂ ਵਿਹਲੇ ਹੋ ਜਾਓਗੇ। ਕਾਹਲ ਕਰਨ ਦੀ ਲੋੜ ਨਹੀਂ, ਡੇਗਣ ਦੀ ਲੋੜ ਨਹੀਂ।
ਜੋ ਅੰਮ੍ਰਿਤਸਰ ਵਾਲੇ ਆ ਸਾਡੇ ਆਗੂ ਕਹਿਣਗੇ, ਇਹਨਾਂ ਦੀ ਜ਼ਿੰਮੇਵਾਰੀ ਹੈ। ਹੁਣ ਤੁਸੀਂ ਤਾਂ ਸਮਾਨ ਲਾਉਣਾ ਹੈ, ਜੋ ਇਹ ਕਹਿਣਗੇ ਉਹੀ ਲਾਗੂ ਹੋਣੀ ਚਾਹੀਦੀ ਹੈ। ਜਿਹੜੀ ਕਣਕ ਕਿਸੇ ਪਿੰਡ ਦੇ ਵਿੱਚੋਂ ਬਚ ਗਏ ਚਾਰ ਗੱਟੇ, ਉਹ ਵੀ ਆਪਾਂ ਇਹਨਾਂ ਨੂੰ ਸੰਭਾਲ ਕੇ ਜਾਣੇ ਨੇ। ਇਸ ਕਰਕੇ ਅਸੀਂ ਪਹਿਲਾਂ ਛੇ ਤਰੀਕ ਨੂੰ ਸਰਵਾ ਕਰਕੇ ਗਏ ਇਸ ਤਿੰਨ ਚਾਰ ਜ਼ਿਲ੍ਹਿਆਂ ਦਾ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਜਲਾਲਾਬਾਦ, ਹੁਸ਼ਿਆਰਪੁਰ। ਉਦੋਂ ਹਾਲਤ ਦੇਖੀ ਨਹੀਂ ਜਾਂਦੀ ਸੀ, ਸੜਕਾਂ ਤੇ ਬੈਠੇ ਤੇ ਸੋਨੂੰ ਕਹਿੰਦੇ ਰਾਤ ਦਿੱਕਤ ਆ ਸਕਦੀ ਹੈ, ਰੋਟੀ ਟੁੱਕ ਦੀ ਵੀ, ਪੈਣ ਸੌਣ ਦੀ ਵੀ, ਇੱਕੋ ਹੀ ਰਾਤ ਕੱਟੀ ਹੈ ਆਪਾਂ ਨੇ। ਉਹਨਾਂ ਨੇ ਪੰਦਰਾਂ ਵੀਹ ਦਿਨ ਸੜਕਾਂ ਤੇ ਬੈਠੇ ਨੇ ਇੱਕ ਤਰਪਾਲ ਤਾਣ ਕੇ। ਰੋਟੀ ਕਿਸੇ ਕੋਲੇ ਜਾਂਦੀ ਸੀ, ਕਿਸੇ ਕੋਲੇ ਨਹੀਂ ਜਾਂਦੀ ਸੀ ਉਦੋਂ, ਕਿਉਂਕਿ ਦਰਿਆ ਚੜੇ ਹੋਏ ਤੇ ਰਸਤੇ ਬਲੌਕ ਤੇ ਸਾਰੇ। ਅੱਜ ਵੀ ਤੁਸੀਂ ਦੇਖੋ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ। ਇਸ ਕਰਕੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਜਿੰਨਾ ਵੀ ਡਿਸਪਲਿਨ ਦਿਖਾਓਗੇ, ਜਿਹੜੇ ਪਿੰਡ ਦੇ ਵਿੱਚ ਜਾਓਗੇ, ਸੋਸ਼ਲ ਮੀਡੀਆ ਵਾਲਾ ਤੁਹਾਡੇ ਨਾਲ ਹੋਵੇ ਮੁੰਡਾ ਇੱਕ, ਉਹ ਸਾਰਾ ਸੋਸ਼ਲ ਮੀਡੀਆ, ਸਾਰੀਆਂ ਤਸਵੀਰਾਂ, ਉਹ ਪਿੰਡਾਂ ਦੇ ਘਰਾਂ ਦੇ ਐਡਰੈਸ ਨਾਂ, ਜਿੰਨੀ ਕੋਸ਼ਿਸ਼ ਹੋ ਜੇ ਲਿਆਉਣ ਦੀ ਵੀ ਕਿਹੜੇ ਪਿੰਡ 'ਚ ਕਿਹੜਾ ਰਾਸ਼ਨ ਵੰਡਿਆ, ਕਿਹੜੇ ਪਿੰਡ ਨੇ ਵੰਡਿਆ, ਉਹਨਾਂ ਦਾ ਦੋ ਚਾਰ ਦਾ ਫੋਨ ਨੰਬਰ ਵੀ ਹੋਵੇ, ਕਿਉਂਕਿ ਜਿਹੜੇ ਵੀਰ ਗੈਲ ਬੈਠੇ ਨੇ ਉਹ ਕਹਿੰਦੇ ਨੇ ਰਾਸ਼ਨ ਇਕੱਠਾ ਕਰ ਲੈਂਦੇ ਰਹੇ, ਇਹ ਸ਼ੱਕ ਸ਼ਕਾ ਲੈਂਦੇ ਨੇ। ਉਹ ਪੁੱਛ ਕਹੀਏ ਆਪਾਂ ਉਸ ਹਿਸਾਬ ਦੀਆਂ ਕਾਪੀਆਂ ਪਿੰਡਾਂ ਚ ਲਾ ਕੇ ਵੀ ਇੰਨਾ ਰਾਸ਼ਨ ਵੰਡ ਕੇ ਆਏ ਆ, ਆਹ ਨੰਬਰ ਨੇ ਬਾਈ ਲਿਸਟ ਦੇ ਉੱਤੇ ਸੰਪਰਕ ਕਰ ਲਓ ਵੀ ਤੁਹਾਡੇ ਕੋਲੇ ਕਣਕ ਪਹੁੰਚ ਗਈ, ਤੁਹਾਡੇ ਕੋਲੇ ਮੰਜਾ ਬਿਸਤਰੇ ਪਹੁੰਚ ਗਏ ਜਾਂ ਸੂਟ ਪਹੁੰਚ ਗਏ। ਇਹ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ। ਉਹ ਗੈਲੇ ਵੀਰਾਂ ਦਾ ਭੁਲੇਖਾ ਪਰੇ ਕੱਢਣਾ ਹੈ ਵੀ ਇੱਕੋ ਇੱਕ ਪੈਸਾ, ਇੱਕੋ ਇੱਕ ਕਣਕ ਜਿੰਨੀ ਵੀ ਆਈ ਹੈ, ਸਾਰੀ ਜਿਹੜਾ ਵਾਸਤੇ ਲੈਤੀ ਹੈ ਉੱਥੇ ਪਹੁੰਚ ਜੇ। ਇੱਕ ਤੇਰਾ ਦਾਨ ਕਰਨ ਵਾਲੀ ਹੈ, ਇੱਕ ਧਿਰ ਪੀੜਤ ਉਹਨਾਂ ਨੂੰ ਦੇਣੀ, ਅੱਖਾਂ ਬੁੰਝਣੀਆਂ, ਉਹਨਾਂ ਨੂੰ ਠਾ ਕੇ ਬਰਾਬਰ ਆਪਦੇ ਨਾਲ ਲਾਉਣਾ ਹੈ। ਜਦੋਂ ਅਸੀਂ ਦੋਏ ਤਕੜੇ ਹੋ ਗਏ, ਇੱਧਰਲੇ ਵੀ ਉਧਰਲੇ ਵੀ, ਫਿਰ ਜਿਹੜਾ ਵੱਡਾ ਮਾਮਲਾ ਸਰਕਾਰ ਨੇ ਬੋਲਿਆ, ਪੰਜਾਬ ਦੀ ਹੋਵੇ ਚਾਹੇ ਚਾਹੇ ਕੇਂਦਰ ਦੀ ਹੋਵੇ, ਉਹ ਆਪ ਚ ਲਾਗੇ ਵੇਣੂ ਮਿਹਣੀ ਹੋਣ। ਉਹ ਕਹਿੰਦੇ ਬਾਰਾਂ ਸੌ ਕਰੋੜ ਪੰਜਾਬ ਸਰਕਾਰ ਨੂੰ ਦਿੱਤਾ ਹੈ, ਇਹ ਕਾਹਤੋਂ ਨਹੀਂ ਬਣਦੀ? ਪਹਿਲਾਂ ਸਾਡੇ ਵਾਲਾ ਸੋਲਾਂ ਸੌ ਕਰੋੜ ਫੇਰ ਦੇਵਾਂਗੇ। ਇਹਨਾਂ ਨੇ ਮੁੱਕਰਨਾ ਭਰਾਵੋ, ਆਹ ਵੱਡੀ ਤਾਕਤ ਕਰਕੇ ਇਕੱਠੀ ਆਹ ਘਸੁੰਨ ਬਣਾ ਕੇ ਧੌਣ ਤੇ ਗੋਡਾ ਰੱਖਣਾ ਇਹਨਾਂ ਕੇਂਦਰ ਦੇ ਨਾਲ ਪੰਜਾਬ ਦੇ। ਇਹ ਮੰਗਾਂ ਫੇਰ ਲਾਗੂ ਹੋਣੀਆਂ ਨੇ। ਆਹ ਤੁਹਾਡੀ ਰਾਸ਼ੀ ਵਾਸਤੇ ਕੋਈ ਸੰਘਰਸ਼ ਕਰਨ ਦੀ ਲੋੜ ਨਹੀਂ। ਲੋਕਾਂ ਨੇ ਦੇਤਾ ਦਾਨ, ਟਰਾਲੀਆਂ ਭਰਤੀਆਂ, ਇਹ ਦੇ ਦਾਂਗੇ ਉਹ ਲੋਕਾਂ ਨੂੰ, ਸਾਡੇ ਵੀਰਾਂ ਨੂੰ ਬਰਾਬਰ ਖੜੇ ਕਰ ਲਾਂਗੇ। ਇਸ ਕਰਕੇ ਹੁਣ ਜਿਹੜੇ ਅਗਲੇ ਬੁਲਾਰੇ ਨੇ ਉਹਨਾਂ ਨੇ ਬੋਲਣਾ, ਸਾਡੇ ਵੀਰ ਅੰਮ੍ਰਿਤਸਰ ਵਾਲੇ ਨੇ ਲਿਸਟ ਲੁੱਟ ਪੜ੍ਹਨੀ ਹੈ ਤੇ ਫਿਰ ਜਨਰਲ ਸਕੱਤਰ ਸਾਡੇ ਦਰਬਾਰਾ ਸਿੰਘ ਛਾਜਲਾ ਦੋ ਮਿੰਟ ਉਹ ਬੋਲਣਗੇ। ਧੰਨਵਾਦ ਜੀ।
ਦਰਬਾਰਾ ਸਿੰਘ ਸਾਗਲਾ, ਉਹਨੂੰ ਬੇਨਤੀ ਹੈ, ਤੇ ਇਧਰੋਂ ਆਪਣੇ ਅੰਮ੍ਰਿਤਸਰ ਵਾਲੇ ਵੀਰ ਜਿਹੜੇ ਟਰਾਲੀਆਂ ਦੇ ਨਾਲ ਜਾਣੇ ਆ, ਉਹ ਆ ਰਹੇ ਸਾਰੇ? ਠੀਕ ਹੈ ਜੀ। ਤੇ ਦਰਬਾਰਾ ਸਿੰਘ ਸਾਗਲਾ ਦਰਬਾਰੇ ਕੋਲੇ ਜੀ ਆ ਜਾ ਪ੍ਰਧਾਨ ਜੀ। ਇੱਥੇ ਬੈਠੇ ਰਹੋ ਬਸ, ਜਿਹੜੇ ਵੀ ਲਿਸਟ ਫੜਾਤੀ ਉਹ ਫੜ ਫੜ ਟਰੈਲੀ ਕੋਲ ਆਪਦੇ ਇਹਨਾਂ ਦਾ ਬੰਦਾ ਨਾਲ ਲੈ ਲਿਓ। ਇੱਥੇ ਦੁਬਾਰਾ ਮੈਂ ਬੇਨਤੀ ਕਰਦੇ ਆ, ਕਈ ਵਾਰੀ ਜਦੋਂ ਤੁਸੀਂ ਆਪ ਮਾਰੇ ਪਾ ਕੇ ਪਤਾ ਦੇ ਨਾਲ ਇਹਨਾਂ ਦੇ ਬੰਦੇ ਦੀ ਬਾਂਹ ਤੁਹਾਨੂੰ ਫੜਾਉਣੀ ਆ ਵੀ ਆਹ ਬੰਦੇ ਤੁਹਾਡੇ ਨਾਲ ਜਾਣਗੇ, ਉਹਨਾਂ ਬੰਦਿਆਂ ਨੂੰ ਤੁਸੀਂ ਆਪਣੇ ਟਰੈਕਟਰ ਤੇ ਚੜਾਉਣਾ ਹੈ। ਇਸ ਕਰਕੇ ਦੂਜਾ ਜਿਹੜਾ ਰਾਸ਼ਨ ਬਚ ਗਿਆ, ਇੱਕ ਬੇਨਤੀ ਹੋਰ ਧਿਆਨ ਨਾਲ ਸੁਣ ਲਓ। ਕੱਪੜਾ ਲੀੜਾ, ਜਿਹੜੀਆਂ ਟਰੈਲੀਆਂ ਦੇ ਵਿੱਚ ਕੱਪੜਾ ਹੈ, ਰਜਾਈਆਂ ਗਦੈਲੇ ਹੈ, ਉਹ ਟਰੈਕਟਰ ਵਾਲੇ ਸਾਨੂੰ ਮਿਲ ਕੇ ਜਾਣ, ਉਹ ਕਾਹਲੀ ਨਾ ਕਰਨ, ਕਿਉਂਕਿ ਉਹਨਾਂ ਦੀ ਜਿਹੜੀ ਵੰਡ ਆ ਇਹਨਾਂ ਦੇ ਹਿਸਾਬ ਨਾਲ ਆਪਾਂ ਨੇ ਉਹ ਕਰਨਾ ਹੈ। ਕਿਤੇ ਨਾਲ ਕਣਕ ਦੇ ਉਹਨੂੰ ਵੀ ਲੈ ਕੇ ਤੁਰ ਪਓ, ਉੱਥੇ ਫਿਰ ਉਸ ਹਿਸਾਬ ਨਾਲ ਵੰਡ ਨਹੀਂ ਹੁੰਦੀ ਸਹੀ। ਇਸ ਕਰਕੇ ਜਿਹੜੇ ਵੀਰਾਂ ਕੋਲੇ ਕੱਪੜਾ ਲੀੜਾ ਹੈਗਾ ਕਿੰਨਾ ਕਿੰਨਾ, ਉਹ ਵੀ ਸਾਨੂੰ ਨਾਲ ਦੀ ਨਾਲ ਦੱਸ ਕੇ ਜਾਣ, ਤਾਂ ਕਿ ਅਸੀਂ ਲਿਖ ਜ਼ਰੂਰ ਰੱਖਿਆ ਵੀ ਕੱਪੜੇ ਉਹਨਾਂ ਕੋਲੇ ਕਿੰਨਾ ਸਮਾਨ ਹੈ, ਉਹ ਆਪਾਂ ਉਸ ਹਿਸਾਬ ਨਾਲ ਇਹਨਾਂ ਨੂੰ ਤੁਹਾਨੂੰ ਦੱਸਾਂਗੇ। ਉਹ ਜਿਸ ਹਿਸਾਬ ਨਾਲ ਇਧਰੋਂ ਹੁਕਮ ਹੋਊਗਾ ਉਸ ਹਿਸਾਬ ਨਾਲ ਹੀ ਆਪਾਂ ਨੇ ਕੱਪੜੇ ਲੀੜੇ ਵਾਲਾ ਲੈ ਕੇ ਜਾਣਾ। ਆਓ ਜੀ ਪ੍ਰਧਾਨ ਜੀ, ਆਓ ਕਰਾਂ।
ਲੋਕਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਨੌਜਵਾਨ ਏਕਤਾ ਜਿੰਦਾਬਾਦ। ਆਪਾਂ ਭਰਾਓ ਅੱਜ ਲਗਭਗ ਬਾਰਾਂ ਤੇਰਾਂ ਪਿੰਡ ਜਿਹੜੇ ਨੇ, ਉਹਦੇ ਵਿੱਚ ਜਿਹੜੀਆਂ ਟਰਾਲੀਆਂ ਆਪਣੀਆਂ ਕਣਕ ਲੈ ਕੇ ਜਾਣਗੀਆਂ, ਉਹ ਪਿੰਡ ਦੀ ਲਿਸਟ ਹੋਊਗੀ। ਪਿੰਡ ਦੇ ਨੌਜਵਾਨ ਜਿਹੜੇ ਆਪਣੇ ਨਾਲ ਨੇ ਉਹ ਨਾਲ ਜਾਣਗੇ ਉਹ ਲਿਸਟ ਦੇ। ਇਧਰੋਂ ਬੰਦੇ ਜਿਹੜੇ ਟਰਾਲੀ ਵਾਲੇ ਉਹਨਾਂ ਦੇ ਨਾਲ ਜਿਹੜੇ ਜਿਹੜੇ ਪਿੰਡ ਲਾਏ ਨੇ ਉਸ ਪਿੰਡ ਦੇ ਵਿੱਚ ਉਹ ਲਿਸਟ ਦੇ ਮੁਤਾਬਕ ਬੋਲਿਆ ਜਾਊਗਾ। ਉੱਥੇ ਪਿੰਡ ਦੇ ਵਿੱਚ ਜੋ ਆਗੂ ਆਂਦੇ ਨੇ ਲਿਸਟ ਦੇ ਮੁਤਾਬਕ ਜੋ ਆਪਾਂ ਬਣਾਇਆ ਉੱਥੇ ਆਪਾਂ ਉਹ ਵੰਡ ਕੇ ਆਉਣਾ। ਜੇ ਕੋਈ ਲਿਸਟ ਤੋਂ ਬਾਹਰ ਆਂਦਾ ਉਹਨੂੰ ਕਿਸੇ ਨੂੰ ਇਸ ਤਰ੍ਹਾਂ ਕੋਈ ਚੀਜ਼ ਤੋਹਾਂ ਨਹੀਂ ਦੇਣੀ। ਜਿਹੜੇ ਲਾਂਭੋ ਆਏ ਮੇਰੇ ਵੀਰ, ਇਹਨਾਂ ਨੂੰ ਵੀ ਬੇਨਤੀ ਹੈ ਵੀ ਜੇ ਤੁਸੀਂ ਉਹ ਉਲਝਣ 'ਚ ਫਸੋਗੇ, ਉਹ ਬਹੁਤ ਇੱਥੇ ਤਾਣਾ ਬਾਣਾ ਵਿਗੜਿਆ ਆ, ਕਿਉਂਕਿ ਇੱਥੇ ਇੱਕ ਹੜ੍ਹ ਪਾਣੀ ਦਾ ਆਇਆ, ਇੱਕ ਲੋਕਾਂ ਦੀ ਰਸਤ ਬਸਤ ਦਾ ਵੀ ਆਇਆ ਉਹ। ਪਰ ਜਿਹੜੀ ਸੇਵਾ ਲੋਕਾਂ ਨੇ ਕੀਤੀ, ਜਿਹੜੇ ਤਨ ਮਨ ਉਹ ਸਾਡੇ ਲੋਕਾਂ ਤੱਕ, ਲੋੜਵੰਦਾਂ ਤੱਕ ਪਹੁੰਚੇ, ਉਹਦਾ ਸਿਸਟਮ ਸਹੀ ਨਹੀਂ ਬਣ ਸਕਿਆ। ਉਹ ਸੜਕਾਂ ਤੇ ਲੋਕ ਆ ਗਏ, ਸੜਕਾਂ ਤੇ ਖੋਹ ਮਾਈ ਹੋਈ, ਲੜਾਈਆਂ ਹੋਈਆਂ, ਸਿਰ ਪਾਟੇ। ਪਰ ਜੇ ਇਸ ਤਰ੍ਹਾਂ ਦਾ ਤਰੀਕਾ ਬਣਾਇਆ ਹੁੰਦਾ ਉਹ ਸਭ ਕੁਝ ਨਹੀਂ ਹੋ ਸਕਦਾ। ਉਹ ਜਿੰਨਾ ਸਾਡਾ ਹੜ੍ਹ ਨੇ ਜਲੂਸ ਕੱਢਿਆ, ਉਦੋਂ ਬਾਅਦ ਸਾਡਾ ਉਹ ਵੰਡ ਵੰਡਾਈ 'ਚ ਵੀ ਨਿਕਲਿਆ ਪੂਰੇ ਏਰੀਏ ਦਾ।
ਤੇ ਮੇਰੀ ਬੇਨਤੀ ਹੈ ਵੀ ਜਿਹੜੇ ਵੀ ਪਿੰਡਾਂ ਵਾਲਿਆਂ ਨੇ ਤੁਹਾਂ ਉੱਥੇ ਜਾਣਾ ਹੈ, ਪਿੰਡ ਦੇ ਵਿੱਚ ਉੱਥੇ ਕੋਈ ਵਾਧੂ ਬੰਦਾ ਨਾ ਆਵੇ। ਉਹ ਸਾਡੇ ਵਲੰਟੀਅਰਾਂ ਦੀ ਬੇਨਤੀ ਪਿੰਡਾਂ ਵਾਲਿਆਂ ਦੀ, ਕੋਈ ਵੀ ਆਣ ਕੇ ਲਿਸਟ ਤੋਂ ਵਾਧੂ ਉੱਥੇ ਆਣ ਕੇ ਗੱਲ ਨਾ ਕਰੇ। ਇੱਥੋਂ ਪ੍ਰਧਾਨ ਜੀ ਉਹ ਸਾਰਾ ਬੋਲਣਗੇ, ਕਿਉਂਕਿ ਜਿਹੜੀ ਆਪਾਂ ਇਹ ਰਸਦ ਲੈ ਕੇ ਆਏ ਆ ਕੋਈ ਸਾਡੀ ਜਥੇਬੰਦੀ ਦੀ ਨਹੀਂ, ਇਹ ਲੋਕਾਂ ਦੇ ਕੋਲੋਂ ਸੇਵਾ ਦੇ ਨਾਲ ਘਰ ਘਰ ਜਾ ਕੇ ਇਕੱਠੀ ਕੀਤੀ ਆ। ਉਹਨਾਂ ਨੂੰ ਪੱਖੇ ਲਾਏ ਨੇ, ਤੋੜ ਕੇ ਤੋੜਿਆਂ 'ਚ ਪਾਇਆ, ਲੈ ਕੇ ਆਏ ਨੇ। ਕੱਲ ਦੇ ਤੁਰੇ ਨੇ ਸੰਗਰੂਰ, ਪੰਜਾਬ ਦਾ ਦੂਜਾ ਬੰਨਾ ਬਣਦਾ, ਇੱਧਰ ਤੁਸੀਂ ਭਾਰਤ ਦੇ ਦੂਜੇ ਬੰਨੇ ਬੈਠੇ ਜੇ। ਇਹ ਕਰਕੇ ਬਹੁਤ ਔਖਾ ਕੰਮ ਆ, ਕੋਈ ਸੌਖਾ ਨਹੀਂ। ਬਿਨਾਂ ਕਿਸੇ ਗਰਜ ਤੋਂ ਲੋਕ ਜਿਹੜੇ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਔਖੀ ਸਮੇਂ ਦੇ ਵਿੱਚ ਇਹਨਾਂ ਨੇ ਸਾਡਾ ਜਿਹੜਾ ਇਹ ਹਮਾਇਤ ਕੀਤੀ ਆ, ਪੱਲਾ ਸਾਡਾ ਫੜਿਆ, ਸਾਡੇ ਨਾਲ ਖਲੋਤੇ ਨੇ। ਇਹਦੇ ਵਿੱਚ ਵੰਡ ਵੰਡਾਈ ਦੇ ਵਿੱਚ ਕੋਈ ਦਿੱਕਤ ਨਾ ਆਵੇ, ਸਾਰੇ ਪਿੰਡਾਂ ਦੀ ਡਿਊਟੀ ਲਾ ਕੇ ਆਪਾਂ ਵੀ ਚੱਕਰ ਮਾਰਾਂਗੇ। ਓਨਾ ਚਿਰ ਲਈ ਮੇਰੀ ਬੇਨਤੀ ਆ ਵੀ ਜਿਹੜੇ ਪ੍ਰੈਸ ਵਾਲੇ ਵੀਰ ਆਏ ਨੇ, ਉਹਨਾਂ ਨੇ ਬਾਈਟ ਕਰਨੀ ਜਿਹੜੀ ਉਹਨੂੰ ਕਰ ਲੈਣ।
ਉਗਰਾਹਾਂ ਤੇ ਨੀਲੋਵਾਲ ਵਾਲੀ ਲਿਸਟ। ਕੋਈ ਆਪਾਂ ਨੂੰ ਕਹੇ ਵੀ ਭਾਈ ਆ ਸਾਡਾ ਪਿੰਡ ਰਹਿ ਗਿਆ, ਆ ਮੇਰੀ ਫਸਲ ਮਰ ਗਈ, ਫਸਲਾਂ ਸਭ ਦੀਆਂ ਮਰੀਆਂ ਹੋਈਆਂ ਨੇ, ਪਰ ਆਪਾਂ ਜਿਹੜੀ ਆ ਲਿਸਟਾਂ ਬਣੀਆਂ ਹੋਈਆਂ ਨੇ, ਜਿਹੜੇ ਪਿੰਡਾਂ 'ਚ ਆਪਾਂ ਜਾਵਾਂਗੇ ਆਪਣੇ ਆਗੂ ਨਾਲ ਹੋਣਗੇ ਉਸ ਪਿੰਡ ਦੇ, ਆਪਾਂ ਉਹਦੇ ਮੁਤਾਬਕ ਜਿਹੜੀ ਵੰਡ ਕਰਨੀ ਹੈ, ਇਹ ਲਿਸਟਾਂ ਹੋਣਗੀਆਂ, ਕਿਸੇ ਨੇ ਕਾਹਲ ਕਰਨ ਦੀ ਲੋੜ ਨਹੀਂ ਹੈਗੀ। ਧੰਨਵਾਦ। ਕੱਲੋ।
ਕੱਲੋ ਮਾਹਲ ਆ, ਕੱਲੋ ਮਾਹਲ ਆ, ਪਿੱਛੇ ਸਾਮਰਾ।
ਉਹ ਲਿਆਓ।
ਕਹਿੰਦੇ
ਓਏ ਆਹ ਤੇ ਇੱਕ ਉਹ ਵੇਖੋ ਨਾ ਅੰਕਲ ਜੀ, ਉਹ ਵੀ ਟੁੱਟ ਗਿਆ ਨਾ ਨਾਲ ਹੀ। ਉਹਨੇ ਯਾਰਾ ਡੇਰੇ ਵਾਲਾ ਉਹ ਆਪਣੇ ਉੱਥੋਂ ਤੋੜਿਆ ਫਿਰ ਭੈਣ ਚੋਦ ਨੇ।
ਆ ਵੀ ਗਿਆ ਪਾਣੀ ਤਾਂ।
ਕੀਤਾ ਯਾਰਾ।
ਪਾਣੀ ਤਾਂ ਆ ਵੀ ਗਿਆ ਇੱਧਰ। ਉਹ ਬੰਨ ਟੁੱਟ।
ਨਹੀਂ ਨਹੀਂ, ਇਹ ਤੋਂ ਅੱਗੇ ਨਦੀ ਦੇ
ਉਹ
ਅੱਗੇ ਫਿਰ ਜਦੋਂ ਆਇਆ ਤਾਂ ਫਿਰ ਇਹ ਤੋਂ ਆਪ ਨੱਠ ਗਏ ਲੋਕ ਫੌਜੀ।
ਇਕੱਠੇ ਹੁੰਦੇ ਨੇ। ਉਹ ਥੱਲੇ ਆ ਇੱਧਰ, ਇਹਦੇ ਉੱਤੇ ਹੀ ਥੋੜੀ ਹੈ। ਥੱਲੇ ਦੀ ਗਿਆ ਉਹ ਇੱਧਰਲੇ ਪਾਸੇ। ਇੱਧਰ ਆਪਣਾ ਪੰਜਾਬ ਕਿੰਨੀ ਕੁ ਦੂਰ ਇੱਧਰ।
ਉਹ ਟੁੱਟ ਕੇ ਪਾਣੀ ਤਾਂ ਹੀ ਉਰੇ ਆਇਆ।
ਹਾਂ, ਜੇ ਉਹ ਗੱਠਾ ਧਰਨੀਆਂ ਨੇ ਦੇਖ ਲਓ, ਜੇ ਉਹ ਗੱਠਾ ਧਰਨੀਆਂ ਨੇ।
ਹੈ ਧੰਨ ਦੇ ਸਲਾਹ ਕੰਡਾ ਹੀ ਆ।
ਉਹ ਲ- ਉਹ ਸਾਈਡ ਆਪਣੀ ਨਹੀਂ ਹੈਗੀ, ਆਪਣੀ ਸਾਈਡ ਉਧਰ।